ਹਰਪ੍ਰੀਤ ਸਿੰਘ ਜੀ, ਸਭ ਤੋਂ ਪਹਿਲਾਂ ਇਹ ਦੱਸੋ ਵੀ ਚੁਪਹਿਰਾ ਕਿਉਂ ਲਗਾਉਣਾ ਚਾਹੀਦਾ? ਮੈਂ ਬਾਅਦ ਚ ਆਊਂਗਾ, ਮੈਂ ਪੁੱਛੇ ਸਭ ਤੋਂ ਪਹਿਲਾਂ ਕਿਉਂ ਲਗਾਉਣਾ ਚਾਹੀਦਾ?
ਅਸਲ ਵਿੱਚ ਨਾ ਜਿਹੜੀ ਗੁਰੂ ਮਰਿਆਦਾ ਦੇ ਹਿਸਾਬ ਨਾਲ ਚੁਪਹਿਰਾ ਵਰਡ ਸਾਡੇ ਵਿੱਚ ਨਹੀਂ ਹੈ।
ਪਰ ਕਹਿੰਦੇ ਕਿਸੇ ਕਥਾਵਾਚਕ ਨੇ ਕਿਹਾ, ਕਹਿੰਦੇ ਗੁਰਬਾਣੀ 'ਚ ਲਿਖਿਆ ਅੱਠ ਪਹਿਰ ਅਰਾਧੀਐ, ਅਸੀਂ ਤਾਂ ਅੱਠ ਪਹਿਰ ਅਰਾਧਨਾ ਸੀਗਾ, ਤੁਸੀਂ ਚਾਰ ਤੇ ਆ ਗਏ। ਤਾਂ ਬੁੱਢਾ ਜੀ ਦਾ ਸਥਾਨ ਸਥਾਨ ਨਾਲੋਂ, ਜਨਮ ਸਥਾਨ ਨਾਲੋਂ, ਗੁਰਦੁਆਰਾ ਸਾਹਿਬ ਨਾਲੋਂ।
ਇਹ ਇਹ ਚੀਜ਼ ਨਾ ਮੈਂ
ਉਹ ਕਹਿੰਦੇ ਵੀ ਖਾਸ ਕਰਕੇ ਲੁਧਿਆਣਾ ਦਾ ਜ਼ਿਕਰ ਕੀਤਾ, ਕਹਿੰਦੇ ਇੱਕ ਪਾਸੇ ਬਾਬਾ ਦੀਪ ਸਿੰਘ ਦਾ ਗੁਰਦੁਆਰਾ ਬਣਿਆ, ਇੱਕ ਪਾਸੇ ਬਾਬਾ ਬੁੱਢਾ ਜੀ ਦਾ ਬਣਿਆ ਹੋਇਆ, ਕੰਪੀਟੀਸ਼ਨ ਚੱਲਦਾ, ਕਿੱਧਰ ਚੜਾਵਾ ਵੱਧ ਆਉਂਦਾ। ਉਹ ਕਹਿੰਦੇ ਵੀ ਕਈ ਮੈਂ ਇੱਕ ਇੰਟਰਵਿਊ 'ਚ ਸੁਣਿਆ, ਉਹ ਕਹਿੰਦੇ ਵੀ ਤੁਸੀਂ ਤੁਸੀਂ ਪਰਿਕਰਮਾ ਦਾ ਕੀਤਾ, ਮੈਂ ਮੇਰੇ ਧਿਆਨ 'ਚ ਗੱਲ ਆਈ, ਉਹ ਕਹਿੰਦੇ ਵੀ ਪਰਿਕਰਮਾ ਕਰਕੇ ਅੱਗੇ ਜੋਤ ਲੱਗੀ ਹੁੰਦੀ ਹੈ, ਜੋਤ ਦਾ ਅਤੇ ਤੇਲ ਧੂਨੀ ਦੇ ਉਹ ਤਾਂ ਠੀਕ ਹੋ ਜਾਂਦਾ, ਫਿਰ ਡਾਕਟਰ ਦੇ ਜਾਣ ਦੀ ਕੀ ਲੋੜ ਹੈ। ਉੱਥੇ ਇੱਕ ਬੱਚੀ ਮਿਲੀ, ਉਹ ਕਹਿੰਦੀ ਵੀ ਮੈਂ ਚੁਪਹਿਰਾ ਲਾਉਂਦੀ ਹੁੰਦੀ ਸੀ, ਉਹਦਾ ਭਰਾ ਪੂਰਾ ਹੋ ਗਿਆ, ਕਹਿੰਦੀ ਉਹ ਕਹਿੰਦੀ ਵੀ ਮੇਰੇ ਬਾਬਾ ਦੀਪ ਸਿੰਘ ਨੇ ਮੇਰੀ ਸੁਣੀ ਨਹੀਂ ਹੈਗੀ। ਉਹ ਕਹਿੰਦੀ ਉਹ ਉਸ ਲੜਕੀ ਤੇ ਕੀ ਬੀਤੀ ਹੋਊਗੀ, ਕੀ ਮਾਈਂਡ ਮਾਈਂਡ 'ਚ ਆਇਆ ਹੋਊਗੀ, ਬਾਬਾ ਦੀਪ ਸਿੰਘ ਨੇ ਸੁਣੀ ਨਹੀਂ, ਮੈਂ ਚੁਪਹਿਰਾ ਲਾਉਂਦੀ ਸੀ।
ਇਹ ਤਾਂ ਸਰਕਲ ਚੱਲੀ ਜਾਣਾ। ਜੇ ਗੁਰੂ ਇੰਨੇ ਨੇ ਵੱਡੇ ਗੁਰੂਆਂ ਦੇ ਜਿਹੜੇ ਮਗਰ ਉਹਨਾਂ ਦੇ ਚੇਲੇ ਸੀ ਜਾਂ ਸਾਡੇ ਸੰਤ ਮਹਾਂਪੁਰਸ਼ ਸੀ ਦੂਜੇ, ਜੇ ਉਹ ਨਹੀਂ ਰਹੇ ਤੇ ਅਸੀਂ ਕਿਵੇਂ ਰਹਿ ਜਾਂਗੇ?
ਵਾਰੀ ਵਾਰੀ ਆਪੋ ਆਪਣੀ, ਤਾਂ ਜੋ ਵੀ ਕੁਛ ਮੰਗੋ ਤਾਂ ਬਾਬਾ ਦੀਪ ਸਿੰਘ ਗੁਰਦੁਆਰਾ ਮਾਡਲ ਟਾਊਨ ਸੈਸ਼ਨ ਵਿੱਚ ਮਿਲ ਜਾਂਦਾ।
ਵੀਰੇ ਮੈਂ ਨਾ ਇਹ ਸਭ ਕੁਝ ਮਿਲ ਜਾਂਦਾ ਹੈ, ਮੈਂ ਇਹਦੇ ਨਾਲ ਨਹੀਂ ਸਹਿਮਤ।
ਇੱਕ ਪਾਸੇ ਤਾਂ ਗੁਰਦੁਆਰਾ ਸਾਹਿਬ ਦੇ ਚੁਪਹਿਰਾ ਸਾਹਿਬ ਲਗਾਇਆ ਜਾਂਦਾ, ਠਾਠਾਂ ਮਾਰਦਾ ਇਕੱਠ, ਸੰਗਤਾਂ ਗੁਰਦੁਆਰੇ ਨਤਮਸਤਕ ਹੁੰਦੀਆਂ ਨੇ, ਚੁਪਹਿਰਾ ਸਾਹਿਬ ਦੀ ਹਾਜ਼ਰੀ ਲਗਾਉਂਦੀਆਂ ਨੇ, ਤੇ ਦੂਜੇ ਪਾਸੇ ਕਈ ਕਥਾਵਾਚਕਾਂ ਵੱਲੋਂ ਕਿਹਾ ਜਾਂਦਾ ਕਿ ਚੁਪਹਿਰੇ ਨਹੀਂ ਲਗਾਉਣੇ ਚਾਹੀਦੇ। ਆਖਿਰ ਕਿਉਂ ਨਹੀਂ ਲਗਾਉਣੇ ਚਾਹੀਦੇ ਤੇ ਕਿਉਂ ਲਗਾਉਣੇ ਚਾਹੀਦੇ ਹੈ? ਸਾਡੇ ਨਾਲ ਵਿਚਾਰ ਕਰਨਗੇ ਹਰਪ੍ਰੀਤ ਸਿੰਘ, ਜਿਹੜੇ ਪ੍ਰਬੰਧਕ ਨੇ ਗੁਰਦੁਆਰਾ ਬਾਬਾ ਦੀਪ ਸਿੰਘ ਮਾਡਲ ਟਾਊਨ ਐਕਸਟੈਂਸ਼ਨ ਗੁਰਦੁਆਰੇ ਦੇ ਪ੍ਰਬੰਧਕ। ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰਪ੍ਰੀਤ ਸਿੰਘ ਜੀ, ਸਭ ਤੋਂ ਪਹਿਲਾਂ ਇਹ ਦੱਸੋ ਵੀ ਚੁਪਹਿਰਾ ਕਿਉਂ ਲਗਾਉਣਾ ਚਾਹੀਦਾ? ਮੈਂ ਬਾਅਦ ਚ ਆਊਂਗਾ, ਮੈਂ ਪੁੱਛੇ ਸਭ ਤੋਂ ਪਹਿਲਾਂ ਕਿਉਂ ਲਗਾਉਣਾ ਚਾਹੀਦਾ?
ਅਸਲ ਵਿੱਚ ਨਾ ਜਿਹੜੀ ਗੁਰੂ ਮਰਿਆਦਾ ਦੇ ਹਿਸਾਬ ਨਾਲ ਚੁਪਹਿਰਾ ਵਰਡ ਸਾਡੇ ਵਿੱਚ ਨਹੀਂ ਹੈ, ਪਰ ਜਿਹੜੀ ਸਾਡੀ ਸਮੋਰ ਸੰਸਥਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੇ ਗੁਰਦੁਆਰਾ ਸਾਹਿਬ ਉਹਨਾਂ ਦੇ ਚੱਲਦੇ ਨੇ ਸਾਰੇ ਇਤਿਹਾਸ ਦੇ ਵਿੱਚ, ਜਿਨ੍ਹਾਂ ਦੀ ਸਾਰਿਆਂ ਦੀ ਦੇਖਭਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਰਦੀ ਹੈ, ਉਹਨਾਂ ਚੋਂ ਹੀ ਬਾਬਾ ਦੀਪ ਸਿੰਘ ਦਾ ਜਿੱਥੇ ਸੰਸਕਾਰ ਹੋਇਆ ਗੁਰਦੁਆਰਾ ਸ਼ਹੀਦ ਸ਼ਹੀਦ ਸੀਸਗੰਜ ਸਾਹਿਬ, ਅੰਮ੍ਰਿਤਸਰ, ਉੱਥੇ ਵਿੱਚ ਚੁਪਹਿਰਾ ਸਾਹਿਬ ਹਰੇਕ ਐਤਵਾਰ ਬਾਰਾਂ ਵਜੇ ਤੋਂ ਚਾਰ ਵਜੇ ਲੱਗਦਾ ਹੈ।
ਹੂੰ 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 ਹੂੰ। ਹੂੰ। ਹੂੰ।
ਉਹਦੇ ਵਿੱਚ ਚੌਪਈ ਸਾਹਿਬ, ਪਹਿਲਾਂ ਜਪਜੀ ਸਾਹਿਬ ਦੇ ਪਾਠ, ਫਿਰ ਚੌਪਈ ਸਾਹਿਬ ਦੇ ਪਾਠ, ਫਿਰ ਸੁਖਮਨੀ ਸਾਹਿਬ ਦੇ ਪਾਠ ਤੋਂ ਬਾਅਦ ਸਮਾਪਤੀ ਹੁੰਦੀ ਹੈ।
ਹੂੰ। ਹੂੰ। ਹੂੰ।
ਉੱਦਾਂ ਹੀ ਅਸੀਂ ਐਕਸਟੈਂਸ਼ਨ ਵਿੱਚ ਮਾਡਲ ਟਾਊਨ ਦੇ ਵਿੱਚ ਪ੍ਰਬੰਧਕਾਂ ਨੇ ਜਦੋਂ ਗੁਰੂ ਘਰ ਖੋਲ੍ਹਿਆ ਵੀ ਬਣਾਇਆ ਸੰਗਤ ਦੇ ਸਹਿਯੋਗ ਨਾਲ, ਜਦੋਂ ਚੱਲਿਆ ਉਹ ਗੁਰੂ ਘਰ, ਉੱਥੇ ਵੀ ਬਾਬਾ ਦੀਪ ਸਿੰਘ ਜੀ ਦੇ ਨੂੰ ਯਾਦ ਰੱਖ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਹਾਜ਼ਰੀ ਦੇ ਵਿੱਚ ਚੁਪਹਿਰਾ ਸਾਹਿਬ ਸ਼ੁਰੂ ਕੀਤੇ ਗਏ, ਜਿਹੜੇ ਬਾਰਾਂ ਤੋਂ ਚਾਰ ਬੁੱਧਵਾਰ ਨੂੰ ਹੁੰਦੇ ਨੇ।
ਹੂੰ। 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 ਹੂੰ।
ਉਹਨਾਂ ਦਾ ਮਕਸਦ ਇਹ ਹੈ ਵੀ ਸਾਰੇ ਬੰਦੇ ਇਕੱਠੇ ਹੋ ਕੇ ਸੰਗਤ ਸਾਰੀ ਆਏਗੀ, ਇੱਕ ਟਾਈਮ ਤਾਂ ਰੱਖਣਾ ਪਏਗਾ ਨਾ।
ਹੂੰ।
ਜਦੋਂ ਵੀ ਆਪਾਂ ਚੁਪਹਿਰਾ ਸਾਹਿਬ ਕਰਨਾ ਜਾਂ ਕੋਈ ਕੀਰਤਨ ਦਰਬਾਰ ਕਰਨਾ, ਆਪਾਂ ਕੀਰਤਨ ਦਰਬਾਰ ਕਰਾਉਂਦੇ ਹਾਂ ਜਾਂ ਸੰਗੀਤ ਦਰਬਾਰ ਕਰਾਉਂਦੇ ਹਾਂ, ਕਵੀ ਦਰਬਾਰ ਕਰਾਉਂਦੇ ਹਾਂ, ਉਹਦਾ ਇੱਕ ਟਾਈਮ ਰੱਖਣਾ ਪੈਂਦਾ।
ਹੂੰ। ਹੂੰ। ਹੂੰ।
ਇੱਦਾਂ ਹੀ ਚੁਪਹਿਰਾ ਜਿਵੇਂ ਉਹ ਹੁੰਦਾ ਵੀ ਅਸੀਂ ਕੀਰਤਨ ਸੁਣਨ ਜਾਣਾ।
ਹੂੰ।
ਚੁਪਹਿਰੇ ਦੇ ਵਿੱਚ ਕੀ ਹੁੰਦਾ ਵੀ ਅਸੀਂ ਆਪ ਜਿਹੜੇ ਬੰਦਿਆਂ ਨੂੰ ਕੰਠ ਹੈ, ਜਿਹੜੇ ਬੰਦਿਆਂ ਨੂੰ ਪਾਠ ਦਾ ਪਤਾ ਹੈ, ਉਹ ਨਾਲੇ ਅਸੀਂ ਉਹਨਾਂ ਤੋਂ ਬੱਚੇ ਅਤੇ ਵੱਡੇ ਸਿੱਖ ਲੈਂਦੇ ਹਾਂ ਅਤੇ ਨਾਲੇ ਉਹ ਕਰਨਾ ਸਿੱਖ ਜਾਂਦੇ ਨੇ, ਨਾਲੇ ਉਹਨਾਂ ਦਾ ਸਾਰੇ ਨੂੰ ਇੱਕ ਸੰਗਤ ਜਿੰਨੀ ਦੇਰ ਨਹੀਂ ਹੋਏਗੀ, ਇੱਕ ਦੂਜੇ ਦੀ ਸੰਗਤ ਨਹੀਂ ਹੋਏਗੀ ਅਤੇ ਆਪਾਂ ਬਹਿ ਕੇ ਨਹੀਂ ਕਰ ਸਕਾਂਗੇ।
ਰਿਵਾਈਜ਼ ਹੋ ਜਾਂਦਾ। ਹੂੰ। ਹੂੰ। ਹੂੰ।
ਇਸ ਕਰਕੇ ਚੁਪਹਿਰਾ ਸਾਹਿਬ ਦਾ ਇੱਕ ਟਾਈਮ ਰੱਖ ਕੇ ਵੀ ਬੁੱਧਵਾਰ ਪੱਕਾ ਵੀ ਸਾਰੇ ਜੇ ਸ ਸੱਤੇ ਦੇ ਸੱਤੇ ਦਿਨ ਕਰਾਂਗੇ ਤੇ ਨਾ ਤਾਂ ਕਿਸੇ ਕੋਲ ਲੇਡੀਜ਼ ਕੋਲ, ਨਾ ਬਿਜ਼ਨਸਮੈਨ ਕੋਲ, ਨਾ ਬੱਚਿਆਂ ਕੋਲ ਟਾਈਮ ਹੈ।
ਹੂੰ। ਹੂੰ। ਹੂੰ।
ਇੱਕ ਟਾਈਮ ਤਾਂ ਰੱਖਣਾ ਪਏਗਾ ਵੀ ਇਹ ਚਾਰ ਘੰਟੇ ਕੰਮ ਅਸੀਂ ਚੁਪਹਿਰਾ ਸਾਹਿਬ ਕਰਾਂਗੇ।
ਹੂੰ। ਹੂੰ।
ਉਹਦਾ ਚਾਰ ਪੈਰ ਦੇ ਕਰਕੇ ਉਹਨੂੰ ਚੁਪਹਿਰਾ ਸਾਹਿਬ ਕਹਿਣ ਲੱਗ ਗਏ।
ਹੂੰ। ਪਰ ਕਹਿੰਦੇ ਅਹ, ਕਿਸੇ ਕਥਾਵਾਚਕ ਨੇ ਕਿਹਾ, ਕਹਿੰਦੇ ਗੁਰਬਾਣੀ 'ਚ ਲਿਖਿਆ ਅੱਠ ਪਹਿਰ ਅਰਾਧੀਐ, ਅਸੀਂ ਤਾਂ ਅੱਠ ਪਹਿਰ ਅਰਾਧਣਾ ਸੀਗਾ, ਤੁਸੀਂ ਚਾਰ ਤੇ ਆ ਗਏ।
ਮੈਂ ਉਹੀ ਕਹਿ ਰਿਹਾ ਨਾ ਵੀ ਜੀ ਜਿੰਨੀ ਤੇਜ਼ੀ ਨਾਲ ਦੁਨੀਆ ਚੱਲ ਰਹੀ ਹੈ, ਅੱਠ ਪੈਰ ਜਿੰਨੀ ਤੇਜ਼ੀ ਨਾਲ ਅਸੀਂ ਬਿਜ਼ਨਸ ਕਰ ਰਹੇ ਹਾਂ, ਦੂਜੇ ਅੱਠ ਪੈਰ ਅਸੀਂ ਪਾਇਆ 'ਚ ਰਹਿੰਦੇ ਹਾਂ, ਆਪਣੇ ਆਪ ਵਿੱਚ ਜਾਪ ਕਰੋ ਜਿੰਨਾ ਤੁਸੀਂ ਕਰ ਸਕਦੇ ਹੋ, ਅੱਠ ਪੈਰ ਕਰੋ, ਜ਼ਰੂਰੀ ਹੈ ਵੀ ਉਹ।
ਹੂੰ। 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 ਹੂੰ।
ਪਰ ਇੱਕ ਜਦੋਂ ਅਸੀਂ ਸਾਰੀ ਸੰਗਤ ਨਾਲ ਇਕੱਠੇ ਹੋ ਕੇ ਚਾਰ ਘੰਟਿਆਂ ਦਾ ਪਹਿਰ ਕਰਨਾ, ਤਾਂ ਉਹਨੂੰ ਤਾਂ ਚੌਪਹਿਰਾ ਹੀ ਕਵਾਂਗੇ ਨਾ।
ਹੂੰ। ਹੂੰ।
ਜਦੋਂ ਸਾਰੀ ਸੰਗਤ ਇਕੱਠੀ ਹੋਈ, ਜਦੋਂ ਅਸੀਂ ਸਾਰੇ ਇਕੱਠੇ ਹੋ ਕੇ ਪਾਠ ਕੀਤਾ ਉਹ ਚੁਪਹਿਰਾ, ਤੇ ਅੱਠ ਪੈਰ ਤਾਂ ਗੁਰੂ ਸਾਹਿਬ ਨੇ ਸਾਨੂੰ ਹੁਕਮ ਹੀ ਕੀਤਾ ਵੀ ਸਿੱਖੋ ਤੁਸੀਂ ਅੱਠ ਪੈਰ ਗੁਰੂ ਨੂੰ ਅਰਾਧਨਾ ਹੈ।
ਹੂੰ। ਹੂੰ। ਹੂੰ।
ਜਦੋਂ ਆਪਾਂ ਕੰਮ ਕਰ ਰਹੇ ਹਾਂ, ਦੂਜਾ ਕਰ ਰਹੇ ਹਾਂ, ਅੱਠ ਪੈਰ ਸਾਰੇ ਦਿਨ, ਅੱਠੇ ਦਿਨ, ਸੱਤੇ ਦਿਨ, ਅੱਠੇ ਪੈਰ ਸਾਰੀ ਸੰਗਤ ਇਕੱਠੀ ਹੋ ਕੇ ਤਾਂ ਬਹਿ ਨਹੀਂ ਸਕਦੀ।
ਹੂੰ। ਹੂੰ। ਹੂੰ।
ਆਪਣੇ ਆਪਣੇ ਕੰਮ ਕਰਦੇ ਆ, ਹੁਣ ਮੈਂ ਕਾਰ ਚਲਾਉਂਦਿਆਂ ਜਾਪ ਜਪ ਲਿਆ, ਤੁਸੀਂ ਆਪਣਾ ਬੈੱਡ ਤੇ ਬੈਠੇ ਹੋ ਜਾਪ ਜਪ ਲਿਆ, ਪਰ ਜਦੋਂ ਅੱਠੇ ਦਿਨ ਤਾਂ ਨਹੀਂ ਆਪਾਂ ਵੀ ਸਾਰੇ ਜਣੇ ਇਕੱਠੇ ਹੋ ਕੇ ਵੀ ਸੱਤੇ ਦਿਨ ਅੱਠੇ ਪੈਰ ਵੀ ਨਾਮ ਇਕੱਠੇ ਹੋ ਕੇ ਜਪ ਸਕਦੇ, ਇਹ ਤਾਂ ਇੰਪੋਸੀਬਲ ਹੈ।
ਹੂੰ। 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 ਹੂੰ।
ਪੋਸੀਬਲ ਹੈ ਵੀ ਤੁਸੀਂ ਚਾਰ ਘੰਟੇ ਉੱਥੇ ਕਰ ਲਿਆ, ਚਾਰ ਘੰਟੇ ਤੁਸੀਂ ਗੁਰੂ ਸਾਹਿਬ ਨੂੰ ਆਪਣੇ ਮਨ ਧਿਆ ਕੇ ਤੁਸੀਂ ਕਿਤੇ ਜਾ ਕੇ ਠੱਗੀ ਠੋਰੀ ਨਹੀਂ ਕਰਨੀ, ਤੁਹਾਡੇ ਗੁਰੂ ਦੇ ਜੋਤ ਚੱਲਦੀ ਰਹੇਗੀ ਅੰਦਰ ਤੇ ਤੁਸੀਂ ਨਾਮ ਜਪਦੇ ਰਹੋਗੇ।
ਹੂੰ। ਹੂੰ। ਉਹ ਕਹਿੰਦੇ ਵੀ ਅਗਰ ਕਿਸੇ ਧੰਦਾ ਕਰਨਾ ਹੋਵੇ, ਕਹਿੰਦੇ ਬਾਬਾ ਦੀਪ ਸਿੰਘ ਜੀ ਹੋ ਗਏ ਜਾਂ ਬਾਬਾ ਬੁੱਢਾ ਜੀ ਦਾ ਗੁਰ- ਅਸਥਾਨ ਬਣਾ ਲਓ।
ਮੈਂ ਪਤਾ ਕੀ ਵੀ ਜੇ ਜਿਵੇਂ ਤੁਸੀਂ ਵੀ ਇਤਿਹਾਸ ਪੜ੍ਹਿਆ, ਜਿੰਨੀ ਕੁ ਮੇਰਾ ਦਿਮਾਗ ਕੰਮ ਕਰਦਾ, ਜਿੰਨੀ ਕੁ ਮੈਨੂੰ ਨੌਲੇਜ ਹੈ,
ਹੂੰ। ਨਹੀਂ, ਇਹ ਇਹ ਕਹਿਣਾ ਜਾਇਜ਼ ਆ ਵੀ ਅਗਰ ਧੰਦਾ ਬਣਾਉਣਾ ਹੋਵੇ ਤਾਂ ਬਾਬਾ ਦੀਪ ਸਿੰਘ ਜੀ ਦਾ, ਬਾਬਾ ਬੁੱਢਾ ਜੀ ਦਾ ਸਥਾਨ ਸਥਾਨ ਬਣਾ ਲਓ, ਜਨਮ ਸਥਾਨ ਬਣਾ ਲਓ, ਗੁਰਦੁਆਰਾ ਸਾਹਿਬ ਬਣਾ ਲਓ।
ਇਹ ਇਹ ਚੀਜ਼ ਨਾ ਮੈਂ
ਉਹ ਕਹਿੰਦੇ ਵੀ ਇਸ- ਖਾਸ ਕਰਕੇ ਲੁਧਿਆਣਾ ਦਾ ਜ਼ਿਕਰ ਕੀਤਾ, ਕਹਿੰਦੇ ਇੱਕ ਪਾਸੇ ਅ, ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਬਣਿਆ, ਇੱਕ ਪਾਸੇ ਬਾਬਾ ਬੁੱਢਾ ਜੀ ਦਾ ਬਣਿਆ ਹੋਇਆ, ਕੰਪੀਟੀਸ਼ਨ ਚੱਲਦਾ, ਕਿੱਧਰ ਚੜਾਵਾ ਵੱਧ ਆਉਂਦਾ।
ਉਹ ਨਹੀਂ ਚੜਾਵੇ ਦੀ ਨਹੀਂ, ਇਹ ਜਿਵੇਂ ਸਾਡੇ ਨਾਲ ਜਿਹੜੇ ਆਪਸੀ ਆਪਸ ਦੇ ਪ੍ਰਬੰਧਕ ਜੁੜੇ ਸੀ, ਸਾਡੇ ਵੀ ਸੀਗਾ ਵੀ ਬੱਚਿਆਂ ਨੂੰ ਦੱਸਿਆ ਜਾਵੇ ਵੀ ਉਹ ਅਨੋਖੇ ਅਮਰ ਸ਼ਹੀਦ ਕੌਣ ਸੀ।
ਹੂੰ
ਬਾਬਾ ਦੀਪ ਸਿੰਘ ਦਾ ਨਾਂ ਲਿਆ, ਕਿਸੇ ਦੇ ਦਿਮਾਗ 'ਚ ਆ ਗਿਆ ਉਹ ਮਤੀ ਦਾਸ ਜੀ ਦਾ, ਸਤੀ ਦਾਸ ਜੀ ਦਾ, ਬਾਬਾ ਬੁੱਢਾ ਜੀ ਦਾ।
ਹੂੰ ਹੂੰ
ਕਿਉਂ ਹੁਣ ਸਾਰਿਆਂ ਦੇ ਸਾਰੇ ਜਿੰਨੇ ਸ਼ਹੀਦ ਨੇ, ਜਿੰਨੇ ਮਹਾਂਪੁਰਸ਼ ਨੇ, ਉਹ ਸਾਡੀ ਕੌਮ ਲਈ, ਸਾਡੇ ਲਈ ਸਰਮੌਰ ਸਥਾਨਾਂ ਤੇ ਨੇ।
ਭਾਈ ਤਾਰੂ ਸਿੰਘ ਜੀ ਦਾ। ਹੂੰ ਹੂੰ ਬਿਲਕੁਲ।
ਕਿ ਬਾਬਾ ਦੀਪ ਸਿੰਘ ਜੀ ਤੇ ਬਾਬਾ ਬੁੱਢਾ ਜੀ ਦੀ ਇੱਦਾਂ ਹੁੰਦਾ ਵੀ ਜਦੋਂ ਅਸੀਂ ਆਮ ਦਰਬਾਰ ਸਾਹਿਬ ਜਾਂਦੇ ਹਾਂ, ਸੱਚਖੰਡ ਦਰਬਾਰ ਸਾਹਿਬ, ਉੱਥੇ ਜਦੋਂ ਪਰਿਕਰਮਾ ਕਰਦੇ ਹਾਂ ਨਾ, ਪਰਿਕਰਮਾ ਕਰਦਿਆਂ ਹੁੰਦਾ ਇੱਕ ਬਾਬਾ ਦੀਪ ਸਿੰਘ ਜੀ ਦਾ ਅਸਥਾਨ ਆ ਜਾਂਦਾ, ਫਿਰ ਬਾਬਾ ਬੁੱਢਾ ਜੀ ਦਾ ਆ ਜਾਂਦਾ।
ਹੂੰ ਹੂੰ ਹੂੰ
ਉਹ ਥੋੜ੍ਹਾ ਜਿਹਾ ਉਹਨਾਂ ਕਰਕੇ ਲੋਕਾਂ ਨੂੰ, ਉਹਨਾਂ ਦਾ ਬੱਚਿਆਂ ਨੂੰ ਅੱਜ ਦੀ ਤੇਜ਼ ਦੁਨੀਆ 'ਚ ਜਿਵੇਂ ਉੱਥੇ ਜਾ ਕੇ ਪਰਿਕਰਮਾ ਕਰਨੀ, ਉਹਦੇ ਵਿੱਚ ਉਹਨਾਂ ਨੂੰ ਉਤਸ਼ਾਹ ਜ਼ਿਆਦਾ ਮਿਲ ਗਿਆ। ਇੱਦਾਂ ਹੀ ਕਿਤੇ ਸਥਾਨਾਂ 'ਚ ਭਾਈ ਮਤੀ ਦਾਸ, ਭਾਈ ਸਤੀ ਦਾਸ ਦੇ ਸਥਾਨ ਵੀ ਨੇ, ਆਪਾਂ ਚਾਂਦਨੀ ਚੌਂਕ ਜਾਂਦੇ ਹਾਂ, ਉੱਥੇ ਵੀ ਬਣੇ ਹੋਏ ਨੇ ਗੁਰਦੁਆਰਾ ਸਾਹਿਬ।
ਹੂੰ
ਹੁਣ ਕਿਤੇ ਸੰਗਤ ਆਪਣੇ ਆਪ ਸੰਗਤ ਨੂੰ ਕੋਈ ਘਰੋਂ ਨਹੀਂ ਲਿਆ ਸਕਦਾ।
ਹੂੰ ਬਿਲਕੁਲ।
ਕਿਸੇ ਵੀ ਪ੍ਰੋਗਰਾਮ ਤੁਰ ਕੇ ਆਪਾਂ ਬੋਰਡ ਲਾਉਂਦੇ ਹਾਂ ਵੀ ਅਸੀਂ ਪ੍ਰੋਗਰਾਮ ਕਰਾ ਰਹੇ ਹਾਂ, ਉੱਥੇ ਤੁਸੀਂ ਅਪੀਲ ਕਰ ਸਕਦੇ ਹੋ, ਸੰਗਤ ਨੇ ਤਾਂ ਆਪਣੇ ਮਨੋਂ ਨਾਲ ਆਉਣਾ।
ਹੂੰ ਬਿਲਕੁਲ।
ਕੋਈ ਕਥਾਵਾਚਕ ਕਥਾ ਕਰਦਾ, ਬੰਦੇ ਪੰਦਰਾਂ ਹੁੰਦੇ ਨੇ, ਤੇ ਕੋਈ ਕਥਾਵਾਚਕ ਕਥਾ ਕਰਦਾ ਤੇ ਉੱਥੇ ਹਾਲ ਭਰ ਕੇ ਤੇ ਸੜਕ ਤੇ ਜਾ ਕੇ ਵੀ ਕਥਾ ਸੁਣਨ ਲਈ ਬੈਠੇ ਹੁੰਦੇ ਨੇ।
ਹੂੰ ਹੂੰ
ਹੁਣ ਅਸੀਂ ਇਹ ਤਾਂ ਨਹੀਂ ਕਹਿ ਸਕਦੇ ਵੀ ਉਹਨੂੰ ਕਥਾ ਜ਼ਿਆਦਾ ਆਉਂਦੀ, ਉਹਨੂੰ ਘੱਟ ਆਉਂਦੀ ਹੈ।
ਹੂੰ
ਕਰਦਾ ਉਹ ਵੀ ਗੁਰੂ ਗ੍ਰੰਥ ਸਾਹਿਬ ਚੋਂ ਕਥਾ ਹੈ, ਕਰਦਾ ਉਹ ਵੀ ਗੁਰੂ ਗ੍ਰੰਥ ਸਾਹਿਬ 'ਚੋਂ ਕਥਾ ਹੈ।
ਹੂੰ ਹੂੰ
ਇਹ ਤੁਹਾਡੇ ਕਥਾ ਕਰਨ ਦੇ ਨਾਲ ਉਹ ਸਥਾਨ ਤੇ ਜਿਹਦੇ ਉੱਤੇ ਗੁਰੂ ਸਾਹਿਬ ਦਾ ਹੱਥ ਰੱਖਿਆ ਹੋਇਆ, ਉਹਦੇ ਹਿਸਾਬ ਨਾਲ ਸੰਗਤ ਆਉਂਦੀ
ਹੂੰ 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 ਉਹ ਕਹਿੰਦੇ ਵੀ ਅਹ, ਕਈ ਮੈਂ ਇੱਕ ਇੰਟਰਵਿਊ 'ਚ ਸੁਣਿਆ, ਉਹ ਕਹਿੰਦੇ ਵੀ ਤੁਸੀਂ ਤੁਸੀਂ ਪਰਿਕਰਮਾ ਦਾ ਅਹ, ਕੀਤਾ, ਮੈਂ ਮੇਰੇ ਧਿਆਨ 'ਚ ਗੱਲ ਆਈ, ਉਹ ਕਹਿੰਦੇ ਵੀ ਪ- ਪਰਿਕਰਮਾ ਕਰਕੇ ਅੱਗੇ ਜੋਤ ਲੱਗੀ ਹੁੰਦੀ ਹੈ, ਜੋਤ ਦਾ ਅਹ, ਤੇ ਤੇਲ ਧੂਨੀ ਦੇ ਲਾਓ ਤਾਂ ਠੀਕ ਹੋ ਜਾਂਦਾ, ਫਿਰ ਡਾਕਟਰ ਦੇ ਜਾਣ ਦੀ ਕੀ ਲੋੜ ਆ ਕਹਿੰਦੇ।
ਹੈ। ਫਿਰ ਇੱਕ ਪਾਸੇ ਅਸੀਂ ਕਹਿੰਦੇ ਹਾਂ ਵੀ ਅੱਠ ਪਹਿਰ ਪਾਠ ਕਰੋ, ਇੱਕ ਪਾਸੇ ਅਸੀਂ ਕਹਿੰਦੇ ਹਾਂ ਵੀ ਜੋ ਲਿਖਿਆ ਉਹ ਹੁੰਦਾ।
ਹੂੰ
ਗੁਰਬਾਣੀ ਪੜ੍ਹਦੇ ਹਾਂ, ਗੁਰੂ ਤੇ ਭਰੋਸਾ ਰੱਖਦੇ ਹਾਂ, ਤੇ ਉਹ ਵੀ ਵੱਡੀ ਘਟਨਾ ਛੋਟੀ ਬਣ ਜਾਂਦੀ ਹੈ।
ਹੂੰ
ਆਮ ਆਪਾਂ ਕਥਾਵਾਚਕ ਹੀ ਤੁਹਾਨੂੰ ਦੱਸਦੇ ਹੁੰਦੇ ਵੀ ਗੁਰੂ ਤੇ ਭਰੋਸਾ ਰੱਖੋ, ਤੇ ਜਦੋਂ ਗੁਰੂ ਤੇ ਭਰੋਸਾ ਰੱਖ ਕੇ ਵੀ ਗੁਰੂ ਦੀ ਜੋਤ ਚ ਘਿਓ ਲੈ ਲਿਆ, ਵੀ ਉਹਨੂੰ ਹੋਇਆ ਵੀ ਮੇਰਾ ਪਿਓ ਹੀ ਮੈਨੂੰ ਠੀਕ ਕਰ ਦਿੰਦਾ, ਮੈਨੂੰ ਡਾਕਟਰ ਕੋਲ ਨਹੀਂ ਜਾਣ ਦੀ ਲੋੜ, ਤੇ ਉਹਦਾ ਮਾਈਂਡ ਸੈੱਟ ਹੋਇਆ ਤੇ ਉਹ ਠੀਕ ਹੋ ਗਿਆ, ਤੇ ਉਹ ਗੁਰੂ ਦੇ ਉਸ ਦੀ ਗਾ ਰਿਹਾ।
ਹੂੰ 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 ਹੂੰ
ਕੋਈ ਆ ਕੇ ਕੋਈ ਇਹ ਤਾਂ ਨਹੀਂ ਕਹਿ ਰਿਹਾ ਵੀ ਅਸੀਂ ਉੱਥੇ ਕੋਈ ਟੂਣਾ ਕਰਕੇ ਆਏ ਜਾਂ ਕੁਝ ਕਰਕੇ ਆਏ। ਉਹਨੇ ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਉੱਥੋਂ ਘਿਓ ਲਿਆ ਤੇ ਉਹਦੇ ਤੇ ਆਪਣੇ ਲਾਇਆ, ਉਹਦੀ ਸ਼ਰਧਾ ਹੈ ਵੀ ਹਾਂ ਮੈਨੂੰ ਗੁਰੂ ਏਦਾਂ ਠੀਕ ਕਰ ਦੇਗਾ, ਤੇ ਉਹ ਠੀਕ ਹੋ ਵੀ ਗਿਆ।
ਹੂੰ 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 ਹੂੰ
ਕਿਉਂਕਿ ਜਿੰਨੇ ਵੀ ਡਾਕਟਰ ਨੇ ਉਹ ਕਹਿੰਦੇ ਵੀ ਦਿਮਾਗ ਨਾਲ ਖੇਡ ਚੱਲਦੀ ਤੁਹਾਡੀ, ਜਦੋਂ ਤੁਹਾਨੂੰ ਨਿਸ਼ਚੇ ਹੈ ਆਪਣੇ ਗੁਰੂ ਤੇ ਤੇ ਅਸੀਂ ਠੀਕ ਆ।
ਹੂੰ ਹੂੰ ਅ, ਤੁਸੀਂ ਮਾਈਂਡਸੈਟ ਦੀ ਗੱਲ ਕੀਤੀ ਹੈ, ਮੈਂ ਉਹਦੇ ਤੇ ਵੀ ਆਉਂਗਾ। ਉਹ ਕਹਿੰਦੇ ਵੀ ਅ, ਮੈਂ ਇੱਕ ਕਥਾ ਦਾ ਕਥਾ ਕਰਨ ਗਿਆ ਫੋਰਨ, ਉੱਥੇ ਇੱਕ ਅ, ਬੱਚੀ ਮਿਲੀ, ਉਹ ਕਹਿੰਦੀ ਵੀ ਮੈਂ ਚੁਪਹਿਰਾ ਲਾਉਂਦੀ ਹੁੰਦੀ ਜੀ, ਉਹਦਾ ਭਰਾ ਪੂਰਾ ਹੋ ਗਿਆ। ਕਹਿੰਦੀ ਵੀ ਉਹ ਕਹਿੰਦੀ ਵੀ ਮੇਰੇ ਬਾਬਾ ਜੀ ਦੀਪ ਸਿੰਘ ਨੇ ਮੇਰੀ ਸੁਣੀ ਨਹੀਂ ਹੈਗੀ। ਉਹ ਕਹਿੰਦੀ ਉਹ ਉਸ ਲੜਕੀ ਤੇ ਕੀ ਬੀਤੀ ਹੋਊਗੀ, ਕੀ ਮਾਈਂਡ ਮਾਈਂਡ ਚ ਆਇਆ ਹੋਊਗੀ, ਬਾਬਾ ਦੀਪ ਸਿੰਘ ਨੇ ਸੁਣੀ ਨਹੀਂ, ਮੈਂ ਚੁਪਹਿਰਾ ਲਾਉਂਦੀ ਸੀਗੀ।
ਵੀਰੇ ਮੇਰੀ ਗੱਲ ਸੁਣੋ, ਜਦੋਂ ਇੱਕ ਫਿਰ ਉਹੀ ਗੱਲ ਆ ਗਈ ਨਾ, ਇੱਕ ਪਾਸੇ ਅਸੀਂ ਕਹਿੰਦੇ ਜੋ ਹੋਣਾ ਸੋ ਹੋਣਾ, ਜਿਹਨੇ ਜਿਵੇਂ ਧਰਤੀ ਤੇ ਆਇਆ ਉਹਨੇ ਜਾਣਾ।
ਹਾਂ। ਹਾਂ, ਹੋਣਾ। ਹਾਂ, ਬਿਲਕੁਲ।
ਮੈਂ ਜਿਹੜੇ ਸਾਡੇ ਤੋਂ ਮੇਰੇ ਦਾਦਾ ਜੀ ਸੀ, ਉਹ ਵੀ ਮੱਥਾ ਟੇਕਣ ਜਾਂਦੇ ਸੀ, ਦਰਬਾਰ ਸਾਹਿਬ ਕਰਨ ਜਾਂਦੇ ਸੀ, ਕਿਤੇ ਵੀ ਉਹਨਾਂ ਨੂੰ ਕੁਛ ਹੋਣਾ ਸੀਗਾ ਵੀ ਉਹਨਾਂ ਨੇ।
ਹੂੰ ਹੂੰ ਹੂੰ
ਹੁਣ ਮੇਰੇ ਬੱਚੇ ਆਏ, ਉਹਨਾਂ ਦੇ ਪੜਪੋਤੇ ਹੋਏ, ਉਹ ਕਹਿੰਦੇ ਨੇ ਪਾੜ ਪਿਆ ਤੇ ਸਾਥ ਗਿਆ, ਵੀ ਪੜਪੋਤਾ ਹੋਇਆ ਤੇ ਵੱਡਾ ਚਲੇ ਜਾਂਦਾ, ਇੱਕ ਪੀੜ੍ਹੀ ਜਾ ਰਹੀ ਹੈ, ਦੂਜੀ ਆ ਰਹੀ ਹੈ, ਇਹ ਤਾਂ ਸਰਕਲ ਚੱਲੀ ਜਾਣਾ।
ਹੂੰ ਹੂੰ ਹੂੰ
ਜੇ ਗੁਰੂ ਇੰਨੇ ਨੇ ਵੱਡੇ ਗੁਰੂਆਂ ਦੇ ਜਿਹੜੇ ਮਗਰ ਉਹਨਾਂ ਦੇ ਚੇਲੇ ਸੀ ਜਾਂ ਸਾਡੇ ਸੰਤ ਮਹਾਂਪੁਰਸ਼ ਸੀ, ਦੂਜੇ ਸੀ, ਜੇ ਉਹ ਨਹੀਂ ਰਹੇ ਤੇ ਅਸੀਂ ਕਿਵੇਂ ਰਹਿ ਜਾਂਗੇ?
ਵਾਰੀ ਵਾਰੀ ਆਪੋ ਆਪਣੀ।
ਵਾਰ ਹਰੇਕ ਵਾਰੀ ਜਦੋਂ ਭੋਗ ਪੈਂਦਾ ਆਪਾਂ ਇਹੀ ਸ਼ਬਦ ਸੁਣਦੇ ਹਾਂ।
ਹੂੰ ਹੂੰ
ਬਾਹਰ ਆ ਕੇ ਅਸੀਂ ਜਦੋਂ ਸਾਹਮਣੇ ਹੁੰਦੇ ਹਾਂ ਉਦੋਂ ਆਪਣੇ ਆਪ ਨੂੰ ਸ਼ੇਰ ਕਹਿਣ ਲੱਗ ਜਾਂਦਾ ਵੀ ਮੈਂ ਨਹੀਂ ਮੰਨਦਾ, ਬਾਕੀ ਮੰਨਣਗੇ।
ਹੂੰ ਹੂੰ ਹੂੰ
ਕੋਵਿਡ 'ਚ ਵੀ ਸਾਰਿਆਂ ਦਾ ਇਹੀ ਸੋਚ ਸੀ ਨਾ ਵੀ ਮੈਂ ਨਹੀਂ ਮੰਨਦਾ, ਬਾਕੀ ਮੰਨਣਗੇ, ਬਾਕੀ ਨਹੀਂ ਮੰਨਣਗੇ।
ਹੂੰ
ਜਦੋਂ ਤੂੰ ਮੰਨਣਾ ਉਦੋਂ ਤੈਨੂੰ ਪਤਾ ਹੀ ਨਹੀਂ ਲੱਗਣਾ, ਉਦੋਂ ਬਾਕੀਆਂ ਨੇ ਇਹੀ ਕਹਿ ਕੇ ਨਿਕਲ ਜਾਣਾ।
ਹੂੰ ਅ, ਬਾਬਾ ਦੀਪ ਸਿੰਘ ਅ, ਗੁਰਦੁਆਰੇ ਤੇ ਆਊਂਗਾ। ਅ, ਕਦੋਂ ਕਿੰਨੀ ਦੇਰ ਤੋਂ ਚੁਪਹਿਰਾ ਸਾਹਿਬ ਸ਼ੁਰੂ ਅ, ਲੱਗੇ ਚੱਲ ਰਹੇ ਨੇ ਇੱਥੇ?
ਇਹ ਚੁਪਹਿਰਾ ਸਾਹਿਬ ਵੀ ਜੀ ਲੱਗ ਉੱਨੀ ਸੌ ਬਾਨਵੇਂ ਵਿੱਚ ਇਹ ਅਸਾਨ ਤੇ ਸ਼ਬੀਲ ਦੀ ਸ਼ੁਰੂਆਤ ਹੋਈ ਸੀ।
ਹੂੰ
ਦੋ ਹਜ਼ਾਰ ਛੇ ਦੇ ਵਿੱਚ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਥਾਪਨਾ ਕਰਕੇ ਲੜੀ ਚੱਲੀ ਪਾਠਾਂ ਦੀ, ਤੇ ਉਸ ਤੋਂ ਬਾਅਦ ਸੰਗਤ ਆਪ ਮੁਹਾਏ ਜਿਵੇਂ ਵੀ ਹੁੰਦਾ ਆਪਣੇ ਆਪ, ਕੋਈ ਵੀ ਇੱਦਾਂ ਨਹੀਂ।
ਹੂੰ
ਐਕਸਟੈਂਸ਼ਨ ਵਾਲਾ ਗੁਰੂ ਘਰ ਉਸ ਤੋਂ ਪੁਰਾਣਾ ਹੈ, ਮਾਡਰਨ ਐਕਸਟੈਂਸ਼ਨ ਵਾਲਾ ਉੱਨੀ ਸੌ ਸੰਤਾਲੀ ਦਾ ਗੁਰੂ ਘਰ ਹੈ।
ਹੂੰ ਹੂੰ
ਪਰ ਜਦੋਂ ਸੰਗਤ ਆਉਂਦੀ ਹੈ ਨਾ, ਉਹ ਆਪਣੇ ਆਪ ਆਉਂਦੀ ਹੈ, ਉਹ ਆਪਣੇ ਆਪ ਆ ਰਹੀ ਹੈ।
ਹੂੰ
ਜਦੋਂ ਉਹ ਆਉਂਦੇ ਆ ਉੱਥੇ ਤਪ ਹੋ ਰਿਹਾ, ਪਾਠ, ਹਰੇਕ ਬੜੀ ਹਜ਼ਾਰਾਂ ਦੀ ਗਿਣਤੀ ਸੰਗਤ ਹੈ ਜਿਹੜੀ ਸਵੇਰੇ ਆ ਕੇ ਆਪਣਾ ਉੱਥੇ ਨਿਤਨੇਮ ਕਰਦੀ ਹੈ ਤੇ ਰਾਤੀ ਜਾਂਦੇ ਆਪਣਾ ਨਿਤਨੇਮ ਉੱਥੇ ਹੀ ਕਰਦੀ ਹੈ।
ਹੂੰ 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 ਹੂੰ
ਉਹਨਾਂ ਨੂੰ ਸ਼ਾਂਤੀ ਆਉਂਦੀ ਹੈ। ਜਿੱਥੇ ਆਮ ਸ਼ਬਦਾਂ 'ਚ ਲਿਖਿਆ ਵੀ ਜਿੱਥੇ ਤਪ ਹੁੰਦਾ ਹੋਵੇ, ਬਾਣੀ ਚੱਲਦੀ ਹੋਵੇ, ਉੱਥੇ ਗੁਰੂ ਸਾਹਿਬ ਆਪ ਬਿਰਾਜਮਾਨ ਹੁੰਦੇ ਨੇ।
ਹੂੰ ਅ, ਅਕਸਰ ਦੇਖਿਆ ਜਾਂਦਾ, ਮੈਂ ਵੀਡੀਓ ਵੀ ਦੇਖਦਾ ਹੁੰਦਾ, ਮੈਂ ਕੁਦਰਤੀ ਮੈਂ ਵੀ ਜਾਂਦਾ ਰਹਿੰਦਾ ਵੀ ਉੱਥੇ ਮਨੋਕਾਮਨਾ ਬਹੁਤ ਪੂਰੀ ਹੁੰਦੀ ਹੈ। ਜਾਂ ਅਗਰ ਚੁਪਹਿਰੇ ਦੇ ਲੜੀ ਦੇ ਵਿੱਚ ਸ਼ਾਮਲ ਹੋਵੋ ਤਾਂ ਜੋ ਵੀ ਕੁਛ ਮੰਗੋ ਤਾਂ ਬਾਬਾ ਦੀਪ ਸਿੰਘ ਗੁਰਦੁਆਰਾ ਮਾਡਲ ਟਾਊਨ ਸਟੇਸ਼ਨ ਵਿੱਚ ਮਿਲ ਜਾਂਦਾ।
ਵੀਰੇ ਮੈਂ ਨਾ ਇਹ ਸਭ ਕੁਝ ਮਿਲ ਜਾਂਦਾ ਹੈ, ਮੈਂ ਇਹਦੇ ਨਾਲ ਨਹੀਂ ਸਹਿਮਤ।
ਹੂੰ
ਜੋ ਗੁਰੂ ਮਰਿਆਦਾ ਦੇ ਹਿਸਾਬ ਨਾਲ ਗੁਰੂ ਨੂੰ ਚੰਗਾ ਲੱਗਦਾ ਹੈ, ਉਹ ਚੀਜ਼ ਉਹਨੂੰ ਮਿਲਦੀ ਹੈ।
ਹੂੰ ਹੂੰ
ਤੇ ਉਹ ਪਹਿਲਾਂ ਉਹ ਚੀਜ਼ ਪਿੱਛੇ ਆਉਂਦਾ ਵਾ, ਫਿਰ ਉਹਦੇ ਸ਼ੁਕਰਾਨੇ ਲਈ ਆਉਂਦਾ ਰਹਿੰਦਾ ਵਾ।
ਹੂੰ ਹੂੰ ਹੂੰ
ਫਿਰ ਉਹਦਾ ਦਿਲ ਹੀ ਇੰਨਾ ਖੁੱਭ ਜਾਂਦਾ ਵੀ ਮੈਂ ਅੱਜ ਉਸ ਸਥਾਨ ਤੇ ਨਹੀਂ ਗਿਆ ਤੇ ਮੇਰਾ ਦਿਲ ਹੀ ਨਹੀਂ ਲੱਗ ਲੱਗ ਰਿਹਾ, ਤੇ ਉਹ ਮੱਥਾ ਟੇਕਣ ਜਾਈ ਜਾ ਰਿਹਾ।
ਹੂੰ ਅਕਸਰ ਇਹ ਵੀ ਦੇਖਿਆ ਜਾਂਦਾ, ਮੇਰਾ ਲਾਸਟ ਸਵਾਲ ਹੈ, ਅ- ਅਕਸਰ ਇਹ ਵੀ ਦੇਖਿਆ ਜਾਂਦਾ, ਮੰਨ ਲਓ ਕੋਈ ਅ, ਕਿਸੇ ਨੇ ਮੰਨਤ ਮੰਗੀ ਇੱਕੀ ਦਿਨ ਦੀ, ਇਕਤਾਲੀ ਦਿਨ ਦੀ, ਇਕਵੰਜਾ ਦਿਨ ਦੀ, ਅ, ਵੀ ਇੰਨੇ ਦਿਨ ਗੁਰਦੁਆਰਾ, ਜਦੋਂ ਮਨੋ ਮੰਨਤ ਪੂਰੀ ਹੋ ਜਾਂਦੀ ਹੈ ਉਸ ਤੋਂ ਬਾਅਦ ਗੁ- ਗੁਰਦੁਆਰੇ ਜਾਣਾ ਛੱਡ ਦਿੰਦਾ। ਅਕਸਰ ਲੋਕ ਇਹੀ ਕਰਦੇ ਨੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਪਤਾ ਕੀ ਤੁਸੀਂ ਕਹਿੰਦੇ ਇਹ ਕਰਦੇ ਨੇ, ਪਰ ਅੱਜ ਤੱਕ ਜਿਹੜੇ ਮੈਨੂੰ ਮਿਲੇ ਨਾ ਵੀ ਮੈਂ ਚਿਲੀਆ ਸੁੱਖਿਆ ਸੀ, ਮੈਂ ਚਾਲੀ ਦਿਨ ਆਉਣਾ ਸੀਗਾ, ਮੈਂ ਸੁੱਖਿਆ ਸੀਗਾ ਮੇਰਾ ਇਹ ਕੰਮ ਹੋ ਜੇ ਮੈਂ ਆਉਣਾ ਹੈ, ਤੇ ਪਰ ਮੈਂ ਉਸ ਤੋਂ ਬਾਅਦ ਆਈ ਜਾ ਰਿਹਾ, ਆਈ ਜਾ ਰਿਹਾ, ਮੇਰਾ ਦਿਲ ਹੀ ਨਹੀਂ ਕਰ ਰਿਹਾ ਇੱਥੋਂ ਜਾਣ ਨੂੰ।
ਹੂੰ ਹੂੰ ਹੂੰ
ਵੀ ਜਦੋਂ ਵੀ ਮੈਂ ਆਉਣਾ ਗੁਰੂ ਘਰ ਮੱਥਾ ਟੇਕਦਾ, ਆ ਕੇ ਪਾਠ ਕਰਦਾ ਵਾਂ, ਤੇ ਮੇਰਾ ਦਿਲ ਹੁੰਦਾ ਵੀ ਯਾਰ ਅੱਜ ਜੇ ਮੈਂ ਨਹੀਂ ਗਿਆ ਤੇ ਮੇਰਾ ਉਹ ਕੰਮ ਅਧੂਰਾ ਰਹਿ ਗਿਆ, ਤੇ ਉਹ ਬਾਰਾਂ ਵਜੇ ਵੀ ਪਹੁੰਚ ਜਾਂਦਾ ਦੁਬਾਰਾ ਵੀ ਨਹੀਂ ਯਾਰ ਮੈਂ ਅੱਜ ਕੀਤਾ ਨਹੀਂ ਸੀ ਪਾਠ, ਮੈਂ ਦੁਬਾਰਾ ਜਾ ਰਿਹਾ।
ਹੂੰ ਹੂੰ ਹੂੰ
ਉੱਥੇ ਕੁਦਰਤੀ ਰੂਹਾਨੀਅਤ ਵੱਲੋਂ ਹੀ ਇੱਕ ਇੱਦਾਂ ਦਾ ਸਿਸਟਮ ਬਣ ਗਿਆ ਗੁਰਦੁਆਰਾ ਘਰ ਵੀ ਜਦੋਂ ਵੀ ਕੋਈ ਆਉਂਦਾ ਉਹ ਪਾਠ ਕਰਦਾ, ਇੱਕ ਵਾਰੀ ਉਹ ਆਪਣੇ ਆਪ ਨਾਲ ਤ੍ਰਿਪਤ ਹੋ ਜਾਂਦਾ, ਮਨ ਉਹਦਾ ਠੰਡਾ ਹੋ ਜਾਂਦਾ, ਤੇ ਇਸ ਲਈ ਉਹਦਾ ਦਿਲ ਕਰਦਾ ਜਦੋਂ ਉਹ ਜਾਂਦਾ ਗੁਰੂ ਦਾ ਲਾਡਲਾ ਬਣ ਜਾਂਦਾ ਤੇ ਗੁਰੂ ਸਾਹਿਬ ਉਹਦੀਆਂ ਗੁਰੂ ਮਰਿਆਦਾ ਅਨੁਸਾਰ ਇੱਛਾ ਪੂਰੀਆਂ ਕਰਦੇ ਨੇ।
ਹੂੰ ਜਿਹੜੇ ਲੋਕ ਮੈਂ ਕਹੂੰਗਾ ਵੀ ਸਹਿਮਤ ਨਹੀਂ ਹੈਗੇ ਚੁਪਹਿਰੇ ਨੂੰ ਲੈ ਕੇ, ਜਿਵੇਂ ਪਿੱਛੇ ਟਿੱਪਣੀਆਂ ਚੱਲਦੀਆਂ ਪਈਆਂ, ਉਹਨਾਂ ਲੋਕਾਂ ਨੂੰ ਤੁਸੀਂ ਆਖਿਰ ਵਿੱਚ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਉਹ ਵੀਰ ਵੀ ਸਾਰੇ, ਹਰੇਕ ਦਾ ਮਾਈਂਡਸੈਟ ਵੱਖਰਾ ਹੁੰਦਾ।
ਹੂੰ
ਜਦੋਂ ਇੱਕ ਗਲਾਸ ਪਾਣੀ ਦਾ ਅੱਧਾ ਹੋਵੇ, ਕੋਈ ਕਹਿੰਦਾ ਅੱਧਾ ਖਾਲੀ ਹੈ ਤੇ ਕੋਈ ਕਹਿੰਦਾ ਅੱਧਾ ਭਰਿਆ ਹੋਇਆ, ਪਰ ਜਿਹੜੇ ਜਣੇ ਵੀ ਚੋਪਹਿਰਾ ਸਾਹਿਬ ਤੇ ਆਉਂਦੇ ਨੇ, ਪਾਠ ਕਰਦੇ ਨੇ, ਇੱਕ ਉਹ ਚੋਪਹਿਰਾ ਸਾਹਿਬ ਕਹਿ ਦਿੰਦੇ ਕਈ ਮੈਂ ਕੱਟਣ ਚੱਲਾਂ ਤੇ ਕਈ ਕਹਿੰਦਾ ਮੈਂ ਲਾਣ ਚੱਲਾਂ, ਉਹਨਾਂ ਤੇ ਵੀ ਮੈਂ ਤਾਂ ਕਹਿੰਦਾ ਚੋਪਹਿਰਾ ਸਾਹਿਬ ਕਰਨ ਆਉਂਦੇ ਨੇ ਵੀ ਆਪਣਾ ਪਾਠ ਕਰਨ ਆਉਂਦੇ ਨੇ, ਪਰ ਜਿਹੜਾ ਕਰ ਤਾਂ ਉਹ ਪਾਠ ਰਹੇ ਨੇ, ਜੁੜ ਤਾਂ ਸਿੱਖੀ ਨਾਲ ਰਹੇ ਨੇ।
ਬਿਲਕੁਲ ਲਾਉਂਦੇ ਨੇ। ਹੂੰ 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 ਹੂੰ
ਇਹ ਚੀਜ਼ ਤਾਂ ਸੋਚੀ ਆਪਾਂ ਵੀ ਉਹ ਕਿੱਥੇ ਜਾ ਰਹੇ ਨੇ, ਸਿੱਖੀ ਦੇ ਵਿੱਚ ਜਾ ਰਹੇ ਨੇ, ਦ੍ਰਿੜ ਹੋ ਰਹੇ ਨੇ ਸਿੱਖੀ ਦੇ ਵਿੱਚ, ਆਪਣੇ ਨਸ਼ਿਆਂ ਤੋਂ ਦੂਰ ਹੋ ਕੇ ਆ ਕੇ ਗੁਰੂ ਦੇ ਨਾਲ ਜੋੜ ਰਹੇ ਨੇ।
ਹੂੰ ਹੂੰ ਹੂੰ
ਉੱਥੇ ਜਿਹੜੀ ਗੱਲ ਹੋ ਰਹੀ ਹੈ ਗੁਰੂ ਨਾਲ ਜੋੜਨ ਦੀ ਹੋ ਰਹੀ ਹੈ, ਗੁਰੂ ਨਾਲ ਤੋੜਨ ਦੀ ਤਾਂ ਨਹੀਂ ਹੋ ਰਹੀ।
ਹੂੰ ਹੂੰ
ਲੋਕਾਂ ਨੂੰ ਪਾਠ ਕਰਨ ਦਾ ਸ਼ੌਂਕ ਪੈਦਾ ਹੋ ਰਿਹਾ, ਸੇਵਾ ਕਰਨ ਦਾ ਸ਼ੌਂਕ ਪੈਦਾ ਹੋ ਰਿਹਾ।
ਹੂੰ
ਇਹੀ ਅਸੀਂ ਸਿੱਖੀ 'ਚ ਸਿਖਾ ਰਹੇ ਹਾਂ ਸਾਰਿਆਂ ਨੂੰ।
ਹੂੰ ਠੀਕ ਹੈ। ਸੋ ਬਹੁਤ ਬਹੁਤ ਧੰਨਵਾਦ ਹਰਪ੍ਰੀਤ ਸਿੰਘ ਜੀ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਹਰਪ੍ਰੀਤ ਸਿੰਘ, ਮੈਂਬਰ ਗੁਰਦੁਆਰਾ ਮਾਡਲ ਟਾਊਨ ਸੈਕਸ਼ਨ ਬਾਬਾ ਦੀਪ ਸਿੰਘ ਦੇ, ਜਿਨ੍ਹਾਂ ਨੇ ਕਿਹਾ ਕਿ ਅਸੀਂ ਤਾਂ ਸਿਰਫ ਜੋੜਨਾ ਹੈ, ਤੋੜਨ ਵਾਲੇ ਤਾਂ ਕਈ ਨੇ। ਸਿਰਫ ਸਿੱਖੀ ਨੂੰ ਵਧਾਉਣਾ, ਸਿੱਖੀ ਦੀ ਸਿੱਖੀ ਧਰਮ ਦੇ ਵਿੱਚ ਜੋ ਵੀ ਹੁੰਦਾ, ਚਾਹੇ ਚੁਪਹਿਰੇ ਦੀ ਗੱਲ ਕੀਤੀ ਹੈ, ਚਾਹੇ ਵਿਵਾਦਿਤ ਜਿਹੜੀ ਚੱਲਦੀ ਸੀ ਟਿੱਪਣੀ ਆ ਉਹਦੇ ਬਾਰੇ ਗੱਲ ਕੀਤੀ ਹੈ, ਸਾਰਾ ਕੁਛ ਨਿਰਪੱਖ ਦਾ ਤੁਸੀਂ ਦੱਸਿਓ ਵੀ ਇਹ ਗੱਲਾਂ ਬਿਲਕੁਲ ਜਾਇਜ਼ ਨੇ ਜੋ ਹਰਪ੍ਰੀਤ ਸਿੰਘ ਨੇ ਕਹੀਆਂ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।